ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਇਸ ਬਾਣੀ ਦੀ ਇਸ ਤੁਕ ਤੇ ਆਧਾਰਿਤ ਆਪਾਂ ਅੱਜ ਇੱਕ ਗੱਲ ਕਰਨੀ ਆ ਤੁਹਾਡੇ ਨਾਲ। ਆ ਥੋੜੇ ਟਾਈਮ ਪਹਿਲਾਂ ਹੀ ਫਤਿਹਗੜ੍ਹ ਸਾਹਿਬ ਸ਼ਹੀਦੀ ਸਭਾ ਸੀਗੀ। ਉਸ ਦੇ ਵਿੱਚ ਅਕਸਰ ਦੇਖਿਆ ਗਿਆ ਕਿ ਬਹੁਤ ਲੋਕਾਂ ਦੇ ਮੁੰਡਿਆਂ ਦੇ ਕੇਸ ਨਹੀਂ ਰੱਖੇ ਹੋਏ, ਮੋਨੇ ਸੀ ਸਿਰ ਤੋਂ। ਪਰ ਆਪਾਂ ਨੂੰ ਇਹ ਸੋਚਣਾ ਚਾਹੀਦਾ ਕਿ ਜਿਸ ਪਵਿੱਤਰ ਸਥਾਨ ਤੇ ਆਪਾਂ ਆ ਰਹੇ ਹਾਂ, ਉਹ ਜਿਹੜੇ ਸਾਹਿਬਜ਼ਾਦੇ ਸੀ ਉਹਨਾਂ ਨੇ ਤਾਂ ਆਪਣੀ ਸ਼ਹੀਦੀ ਹੀ ਆਪਣੀ ਸਿੱਖੀ ਲਈ ਦਿੱਤੀ ਸੀ, ਆਪਣੇ ਕੇਸਾਂ ਲਈ ਦਿੱਤੀ ਸੀ। ਜੇ ਉਹ ਚਾਹੁੰਦੇ ਆਪਣਾ ਜੀਵਨ ਬਚਾ ਲੈਂਦੇ, ਧਰਮ ਬਦਲ ਲੈਂਦੇ, ਪਰ ਉਹਨਾਂ ਨੇ ਨਹੀਂ ਕਰਿਆ। ਉਹਨਾਂ ਨੇ ਆਪਣੇ ਗੁਰੂ ਪਿਤਾ, ਆਪਣੇ ਦਾਦਾ ਜੀ ਦੀਆਂ ਸ਼ਹੀਦੀਆਂ ਦਾ ਮਾਣ ਰੱਖਦੇ ਹੋਏ ਸ਼ਹੀਦੀ ਕੁਰਬਾਨ ਕੀਤੀ ਸੀ, ਸਿਰਫ ਤੇ ਸਿਰਫ ਇਸ ਸਿੱਖੀ ਨੂੰ, ਇਹਨਾਂ ਕੇਸਾਂ ਨੂੰ, ਦਸਤਾਰ ਨੂੰ ਬਚਾਉਣ ਦੇ ਲਈ। ਪਰ ਆਪਾਂ ਅੱਜ ਵੀ ਬਹੁਤ ਲੋਕ ਨੇ ਜੋ ਇਸ ਸਿੱਖੀ ਤੋਂ ਵਾਂਝੇ ਨੇ। ਆਪਾਂ ਜੇ ਅੱਜ ਕੱਲ੍ਹ ਦੇ ਨੌਜਵਾਨ ਮੁੰਡਿਆਂ ਨੂੰ ਕਹਿੰਦੇ ਹਾਂ ਕਿ ਦਸਤਾਰਾਂ ਬੰਨੋ, ਪੱਗਾਂ ਬੰਨੋ, ਕੇਸ ਰੱਖੋ, ਤਾਂ ਕੀ ਸਵਾ ਆਪਾਂ ਨੂੰ ਜਵਾਬ ਮਿਲਦਾ ਅੱਗਿਓਂ? ਜਵਾਬ ਮਿਲਦਾ ਕਿ ਸਾਡਾ ਸਿਰ ਦੁਖਣ ਲੱਗ ਜਾਂਦਾ ਜਦੋਂ ਅਸੀਂ ਪੱਗ ਬੰਨ੍ਹਦੇ ਹਾਂ। ਪਰ ਇਹ ਸੋਚੋ, ਜਦੋਂ ਭਾਈ ਮਤੀ ਦਾਸ ਜੀ ਦੇ ਸਿਰ ਤੇ ਆਰਾ ਰੱਖਿਆ ਗਿਆ ਸੀ, ਜਦੋਂ ਭਾਈ ਤਾਰੂ ਸਿੰਘ ਜੀ ਦਾ ਸਿਰ ਰੰਬੀ ਦੇ ਨਾਲ ਚੀਰਿਆ ਗਿਆ ਸੀ, ਉਸ ਨਾਲੋਂ ਵੱਧ ਦਰਦ ਤਾਂ ਨਹੀਂ ਹੁੰਦਾ ਹੋਣਾ ਆਪਣੇ। ਜੋ ਦਰਦ ਉਹਨਾਂ ਨੇ ਉਸ ਸਮੇਂ ਮਹਿਸੂਸ ਕੀਤਾ ਸੀ, ਉਹ ਦਰਦ ਤਾਂ ਆਪਾਂ ਫੀਲ ਹੀ ਨਹੀਂ ਕਰ ਸਕਦੇ, ਆਪਾਂ ਸੋਚ ਹੀ ਨਹੀਂ ਸਕਦੇ ਕਿ ਉਹਨਾਂ ਨੂੰ ਕਿੰਨਾ ਦਰਦ ਹੋਇਆ ਹੋਊਗਾ। ਓਨਾ ਦਰਦ ਤਾਂ ਨਹੀਂ ਆਪਾਂ ਨੂੰ ਇੱਕ ਦਸਤਾਰ ਨਾਲ ਹੋ ਸਕਦਾ। ਸੋਚਣ ਵਾਲੀ ਗੱਲ ਹੈ। ਇਸ ਲਈ ਮੇਰੇ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਸਿੱਖੀ ਨਾਲ ਜੁੜੋ, ਕੇਸ ਰੱਖੋ, ਦਸਤਾਰ ਬੰਨੋ, ਦਮਾਲੇ ਸਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।